ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਨੌ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਿਹਾ, ਇਹ ਬਾਈ ਗਾਵਾਂ ਦਾ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲੋਂ ਪਹਿਲਾਂ ਵੀ ਵੀਡੀਓ ਬਣਾਈਆਂ। ਅੱਜ ਇੱਕ ਜਰਸੀ ਨਸਲ ਦੀ ਗਾਂ, ਬਹੁਤ ਸੋਹਣੀ ਗਾਂ ਦਿਸਦੀ ਹੈ ਦੋਸਤੋ, ਤੇ ਜਿਹੜੇ ਫਾਰਮ ਚੋਂ ਆਈ ਹੈ ਬਾਈ ਵੀਡੀਓ ਬਣਾ ਕੇ ਲਿਆਇਆ, ਤੁਸੀਂ ਉਹ ਵੀਡੀਓ ਦੇਖ ਲਓਗੇ। ਗਾਵਾਂ ਦੇ ਵਿੱਚ ਬੈਠੀ ਨੂੰ ਉਸ ਭਰਾ ਨੇ ਇਹਨੂੰ ਉਠਾਇਆ ਤੇ ਫਿਰ ਇਹ ਵੀਡੀਓ ਜਿਹੜੀ ਬਾਈ ਹੋਰਾਂ ਨੂੰ ਜਿਹੜੀ ਉਹ ਭੇਜੀ ਹੈ, ਤੇ ਉਸ ਤੋਂ ਬਾਅਦ ਚ ਇਹਨਾਂ ਦਾ ਉਸ ਵੀਰ ਨਾਲ ਸੌਦਾ ਹੋਇਆ। ਸੋ ਆਪਾਂ ਇਸ ਗਾਂ ਸੰਬੰਧੀ ਜਾਣਕਾਰੀ ਲੈਣੀ ਹੈ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ। ਨਗ ਜਿਹਨੂੰ ਪਸੰਦ ਆਜੂ ਇੱਕ ਹੀ ਹੈ ਇਸ ਵੀਡੀਓ 'ਚ, ਤੇ ਉਹ ਵੀਰ ਤਸੱਲੀ ਆ ਕੇ ਕਰ ਸਕਦਾ। ਸ਼ੁਰੂ 'ਚ ਇੱਕ ਗੱਲ ਹੋਰ ਐਡ ਕਰਦੇ ਹਾਂ ਵੀ ਇਹਦਾ ਰੇਟ ਜਿਹੜਾ ਬਾਈ ਨੇ ਫੋਨ ਤੇ ਰੱਖਣਾ। ਜਿਹੜਾ ਭਰਾ ਸਿਰਫ ਰੇਟ ਸੁਣਨ ਵਾਸਤੇ ਵੀਡੀਓ ਨੂੰ ਦੇਖ ਰਿਹਾ ਤਾਂ ਭਾਵੇਂ ਉਹ ਸਕਿਪ ਕਰਦੇ, ਕਿਉਂਕਿ ਕਿਸੇ ਦਾ ਟਾਈਮ ਨਾ ਵੇਸਟ ਹੋਵੇ। ਸੋ ਜਿਹੜਾ ਵੀਰ ਖਰੀਦਣਾ ਚਾਹੁੰਦਾ ਲਾਸਟ ਤੱਕ ਵੀਡੀਓ ਦੇਖ ਲਿਓ, ਉਹ ਤੋਂ ਬਾਅਦ ਤੁਸੀਂ ਫੋਨ ਕਰਕੇ ਬਾਈ ਤੋਂ ਇਹਦਾ ਰੇਟ ਕਨਫਰਮ ਕਰ ਲਓਗੇ। ਮਿਲਦੇ ਆਂ ਤੇ ਬਾਈ ਨਾਲ ਕਰਦੇ ਆਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ ਆਪਣਾ।
ਰਾਜਪਾਲ ਸ਼ਰਮਾ ਜੀ।
ਰਾਜਪਾਲ ਬਾਈ, ਅੱਜ ਜਿਹੜੀ ਇਹ ਗਾਂ ਆਪਾਂ ਜਰਸੀ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਸੂਗੀ ਜੀ।
ਦੂਜਾ ਸੂਆ ਸੂ।
ਹਾਂਜੀ।
ਵੀਡੀਓ ਮੈਂ ਵੇਖ ਲਈ ਹੈ ਮੋਬਾਈਲ ਦੇ ਵਿੱਚ, ਉਹ ਤੁਹਾਡੇ ਕੋਲ ਹੈ ਹਨਾ? ਭੇਜ ਦਿਆਂਗੇ ਜੇ ਕੋਈ ਮੰਗੂਗਾ ਤਾਂ।
ਹਾਂ, ਰਿਕਾਰਡ ਪ੍ਰੋਪਰ ਆ ਜੀ ਸਾਰਾ।
ਠੀਕ ਹੈ। ਦਿਨ ਕਿੰਨੇ ਲੈ ਜੂ ਬਾਈ ਸੂਣ ਚ ਅਜੇ?
ਇਹ ਸੱਤ ਤਰੀਕ ਨੂੰ ਦਿਨ ਪੂਰੇ ਆ ਜੀ।
ਸੱਤ ਨੂੰ, ਅੱਜ ਸਤਾਈ ਤਰੀਕ ਹੈ, ਤਿੰਨ ਦਸ ਦਿਨ ਪਏ ਆ ਹਜੇ।
ਹਾਂਜੀ ਹਾਂਜੀ।
ਰੇਟ ਤਾਂ ਫੋਨ ਤੇ ਹੀ ਰੱਖਣਾ ਬਾਈ ਇਹਦਾ।
ਹਾਂਜੀ ਹਾਂਜੀ।
ਅੱਛਾ, ਵੱਛੀ ਬਾਰੇ ਤੁਸੀਂ ਕੀ ਗੱਲ ਕਰਦੇ ਸੀ?
ਇਹਦੀ ਜੀ ਜਿਹੜੀ ਵੱਛੀ ਆ, ਮਾਲਕਾਂ ਨੇ ਕਿਹਾ ਜਦੋਂ ਫਾਰਮ 'ਚੋਂ ਆਪਾਂ ਗਾਂ ਖਰੀਦੀ ਹੈ, ਉਹਨਾਂ ਨੇ ਕਿਹਾ ਵੀ ਵੱਛੀ ਅਸੀਂ ਵੀਹ ਹਜ਼ਾਰ ਦੀ ਵਾਪਸ ਲੈ ਲਾਂਗੇ ਜੇ ਕੋਈ।
ਹੂੰ ਠੀਕ ਹੈ, ਜੇ ਵੱਛੀ ਦਿੰਦੀ ਹੈ ਤਾਂ ਵੀਹ ਹਜ਼ਾਰ ਦੀ ਉਹ ਫਾਰਮ ਵਾਲੇ ਵੱਛੀ ਵਾਪਸ ਲੈ ਲੈਣ।
ਹਾਂਜੀ ਹਾਂ, ਸੈਕਸਡ ਸੀਮਨ ਲੱਗਿਆ ਜੀ ਵੱਛੀ।
ਅੱਛਾ, ਸਿਕਸਰ ਸੀਮਨ ਲੱਗਾ।
ਹਾਂਜੀ ਹਾਂਜੀ।
ਠੀਕ ਹੈ, ਖੁੱਲ ਗਏ ਬਾਈ, ਇਹਨੂੰ ਤੋਰ ਕੇ ਦਿਖਾ ਦਈਏ। ਦੋਸਤੋ ਵੀਡੀਓ ਵੀ ਇੱਕ ਵਾਰ ਤੁਸੀਂ ਦੇਖ ਲਓ, ਦੁਬਾਰਾ ਪਲੇ ਕਰੀਂ ਬਾਈ। ਸੋ ਇਹ ਤੁਸੀਂ ਗਾਂ ਦੇਖ ਲਓ, ਇਹਦੇ ਟੈਗ ਕੰਨ 'ਚ ਪਾਇਆ ਹੋਇਆ ਉਹ ਵੀ ਤੁਹਾਨੂੰ ਮਿਲ ਜਾਣਾ। ਸੋ ਇਹ ਫਾਰਮ ਦੀ ਵੀਡੀਓ ਜਿਹੜੀ ਉਹ ਤੁਸੀਂ ਜ਼ਰੂਰ ਦੇਖ ਲਓ ਇੱਕ ਵਾਰ, ਜਿਹੜੇ ਫਾਰਮ 'ਚੋਂ ਬਾਈ ਕੋਲੇ ਗਾਂ ਆਈ ਹੈ। ਸੋ ਦੋਸਤੋ ਹੁਣ ਇਹਨੂੰ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਹਾਂ। ਘੁਮਾ ਲਓ ਬਾਈ। ਬਹੁਤ ਸੋਹਣਾ ਥਣ ਦਾ ਸਾਈਜ਼ ਤੇ ਚੰਗਾ ਢਾਂਚਾ। ਹਜੇ ਦਸ ਦਿਨ ਪਏ ਆ, ਪਰ ਤਿਆਰੀ ਅੱਜ ਵੀ ਚੰਗੀ ਹੈ। ਰੇਟ ਜ਼ਰੂਰ ਫੋਨ ਤੇ ਹੈ। ਜਿਹੜਾ ਭਰਾ ਜਰਸੀ ਨੂੰ ਪਸੰਦ ਕਰਦਾ ਤਾਂ ਇੱਕ ਸੋਹਣੀ ਜਰਸੀ ਗਾਂ ਤੁਹਾਨੂੰ ਦਿਖਾ ਰਿਹਾ, ਜਿਹੜੀ ਇਸ ਟਾਈਮ ਸਕਰੀਨ ਉੱਤੇ ਤੁਸੀਂ ਦੇਖ ਰਹੇ ਹੋ। ਹੱਥੀਂ ਚੁਆਈ ਵਾਲਾ ਥਣ, ਸੋਹਣਾ ਢਾਂਚਾ ਹੈ। ਵੱਛੀ ਇਹਨੇ ਦੇਣੀ ਹੈ ਬਾਈ ਕਹਿੰਦਾ ਵੀ ਫਾਰਮ ਵਾਲਿਆਂ ਨੇ ਦੱਸਿਆ ਵੀ ਇਹਦੇ ਸੀਮਨ ਸਿਕਸਡ ਹੈ। ਸਪੇਸ ਫੁੱਲ ਪਈ ਹੈ ਦੋਸਤੋ, ਰਬੜ ਵਾਂਗੂ ਹਵਾਨਾ ਵਾਧਾ। ਬਾਈ ਮੋੜ ਲਿਓ ਵਾਪਸ। ਸੀਲ ਸ਼ਰੀਫ ਹੈ ਦੋਸਤੋ। ਬਾਕੀ ਪ੍ਰੋਪਰ ਤੁਹਾਨੂੰ ਵੀਡੀਓ ਇਹਦੀ ਫਾਰਮ ਵਾਲੀ ਵੀਡੀਓ ਦਿਖਾਤੀ ਹੈ। ਦੇਖੋ ਢਾਂਚਾ, ਮੋਟਾ ਥਣ, ਹੱਥੀਂ ਚੁਆਈ ਵਾਲਾ ਸੋਹਣਾ ਥਣ ਦਾ ਸਾਈਜ਼।
ਪਹਿਲੇ ਸੂਏ ਵਿੱਚ ਚੰਗਾ ਰਿਕਾਰਡ ਰਿਹਾ ਜੀ ਦੁੱਧ ਦਾ।
ਠੀਕ ਹੈ। ਸੋ ਪਹਿਲਾਂ ਨੇ ਵੀ ਦੁੱਧ ਬਾਈ ਕਹਿੰਦਾ ਚੰਗਾ ਦਿੱਤਾ। ਘੁਮਾ ਲਓ ਜੀ, ਚੰਗਾ ਦੁੱਧ ਦਿੱਤਾ ਹੋਣਾ ਤਾਂ ਹੀ ਵੀਹ ਹਜ਼ਾਰ ਦੀ ਜੰਮਦੀ ਵੱਛੀ ਉਸ ਭਰਾ ਨੇ ਡਿਮਾਂਡ ਕੀਤੀ ਹੈ ਬਾਈ ਹੋਰਾਂ ਤੋਂ। ਖੜੀ ਰਹਿਣ ਦਿਓ ਜੀ। ਹਵਾਨਾ ਦੇਖੋ ਇਹਦਾ, ਇਸ ਸਾਈਡ ਤੋਂ ਤੁਸੀਂ ਇਹਦੀ ਅਗਾੜੀ ਦੇਖ ਲਓ, ਥਣ ਬਹੁਤ ਸੋਹਣੇ ਆ। ਫੇਰ ਤੋਰ ਦਿਓ ਜੀ ਇੱਕ ਵਾਰ। ਸੋ ਇਹ ਗਾਂ ਦੋਸਤੋ ਜਰਸੀ ਨਸਲ ਦੀ ਬਾਈ ਨੇ ਵਿਕਾਊ ਕੀਤੀ ਅੱਜ ਦੀ ਵੀਡੀਓ 'ਚ। ਜਿਹਨੂੰ ਜਚੇ ਤਾਂ ਕਾਲ ਕਰਕੇ ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸੇ ਤੇ ਕਾਲ ਤੁਸੀਂ ਕਰੋਗੇ। ਲਿਆਓ ਫੇਰ ਜੀ। ਸੋ ਚੰਗੀ ਅਗਾੜੀ, ਅਗਲੇ ਪਾਸੋਂ ਵੀ ਹਵਾਨਾ ਚੰਗਾ ਦਿਸਦਾ, ਪਿਛਾਂਹ ਨੂੰ ਵੀ ਹਵਾਨਾ ਸੋਹਣਾ। ਇੱਧਰ ਹੀ ਘੁਮਾ ਲਿਓ ਇੱਕ ਵਾਰਾਂ ਜੀ, ਦੂਜੇ ਪਾਸੇ ਦੀ ਐਂ ਦੀ ਘੁਮਾਇਓ ਜੀ।
ਬਸ ਬੇਟਾ, ਬਸ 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 ਪੁੱਤ, ਬਸ ਹੌਲੀ।
ਸੋ ਇਹ ਦੋਸਤੋ ਵੈੜ ਵਿਕਾਊ ਸੀ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਵਾਸਤੇ। ਤੁਹਾਨੂੰ ਕੋਸ਼ਿਸ਼ ਕੀਤੀ ਹੈ ਚੰਗੀ ਤਰ੍ਹਾਂ ਇਹ ਵੈੜ ਦੀ ਵੀਡੀਓ ਦਿਖਾ ਸਕਾਂ। ਬਾਕੀ ਪਾਸ ਆ ਕੇ ਕਰ ਲਿਓ ਜੇ ਜਿਹੜਾ ਵੀਰ ਇਹਨੂੰ ਪਸੰਦ ਕਰਦਾ। ਧੰਨਵਾਦ।
ਮਦਰ ਮਿਲਕ ਵੀ ਬਹੁਤ ਚੰਗਾ ਜੀ, ਬਾਕੀ ਸਾਰੇ ਰਿਕਾਰਡ ਹੈ ਇਹਦੇ।